ਇਹ ਮੰਦਰ ਸੀ ਨਾ ਦਾ
ਹਾਂਜੀ ਭਾਈ ਨੂੰ ਦੱਸੋ ਉਹ ਜੋ ਦਾ ਨਹੀਂ ਨਹੀਂ ਸਾਹਿਬ ਉਹ ਸਾਹਿਬ ਤੁਹਾਡਾ ਵੀ ਹੈਗਾ ਆਪਣੇ ਲੈ ਕੇ ਰਹਿੰਦੇ ਭਾਈ ਕੀ ਪੈਸੇ ਦੱਸਿਆ ਜਾਂਦਾ ਯਾਰ।
ਨਹੀਂ ਨਹੀਂ।
तो ਪਾਣੀ ਵੀ ਗਰਮ ਹੈ ਪੂਰਾ।
ਉਹੀ ਕਹਿ ਰਹੇ ਭਾਈ ਇਹ ਸਿੱਕਾ ਪੂਰਾ ਲੱਭਦਾ ਪਿਆ।
ਇੱਕ ਮਿੰਟ ਜੀ।
ਬਾਹਰ ਨਿਕਲ ਗਿਆ।
ਸਰ ਦੱਸ ਦਿਓ ਕੀ ਮੈਟਰ ਸਾਰਾ ਕਲੀਅਰ ਕਰ ਦਿਓ।
ਸਰ ਸਾਨੂੰ ਕਾਲ ਆਈ ਕਿ ਫਗਵਾੜਾ ਗੇਟ ਮੋਬਾਈਲ ਹਾਊਸ ਦੇ ਨਾਲ ਇੱਕ ਘਰ ਦੇ ਵਿੱਚ ਅੱਗ ਲੱਗੀ ਹੈ। ਅਸੀਂ ਤੁਰੰਤ ਦੋ ਗੱਡੀਆਂ ਕੱਢ ਕੇ ਅੱਗ ਵਾਲੀ ਦੀ ਜਗ੍ਹਾ ਤੇ ਆ ਕੇ ਮੌਕੇ ਤੇ ਆ ਕੇ ਪਾਣੀ ਚਲਾ ਕੇ ਅੱਗ ਬੁਝਾ ਦਿੱਤੀ ਗਈ।
ਕੀ ਕਾਰਨ ਕੀ ਹੈਗਾ ਅ, ਕਦੇ ਨਾਲ ਕੀ
ਇਹ ਤਾਂ ਘਰੇ ਘਰ ਦੇ ਮੈਂਬਰ ਹੀ ਦੱਸ ਸਕਦੇ ਆ ਵੀ।
ਕਿੰਨੀਆਂ ਗੱਡੀਆਂ ਮੌਕੇ ਤੇ ਬੁਲਾਈਆਂ ਗਈਆਂ?
ਆਪਣੇ ਦੋ ਦੋ ਗੱਡੀਆਂ ਆਈਆਂ ਸੀ।
ਸਰ
ਤੇ ਕਿੰਨਾ ਕੁ ਸਮਾਂ ਲੱਗਾ?
ਸਮਾਂ ਤਾਂ ਸਾਨੂੰ ਥੋੜਾ ਦੇਰ ਲੱਗੇ 5-10 ਮਿੰਟ ਹੀ ਲੱਗੇ ਆਉਣ
ਸਰ ਜਿੱਦਾਂ ਜਿੱਦਾਂ ਪਤਾ ਲੱਗਾ ਮੁਹੱਲੇ ਦੇ ਵਿੱਚ ਅੱਗ ਲੱਗੀ ਹੋਈ ਹੈ, ਗੱਡੀਆਂ ਮੋਹਰੇ ਖੜੀਆਂ, ਹੂਟਰ ਵੱਜਦਾ ਆ ਰਿਹਾ, ਫੇਰ ਵੀ ਤੁਹਾਨੂੰ ਸਹਿਯੋਗ ਕੋਈ ਨਹੀਂ ਦੇ ਰਿਹਾ ਕੋਈ।
ਕੋਈ ਦਿੱਕਤ ਦਾ ਸਾ-
ਸਰ ਇਹਨਾਂ ਨੂੰ ਪਹਿਲਾਂ ਕਿਹਾ ਮੋਬਾਈਲ ਹਾਊਸ ਦੇ ਬਾਹਰ ਜਿਹੜੀਆਂ ਆਲੇ ਦੁਆਲੇ ਕਾਰਾਂ ਲੱਗੀਆਂ ਹੁੰਦੀਆਂ, ਅਸੀਂ ਕਹੀ ਜਾਂਦੇ ਗ- ਗੱਡੀਆਂ ਬਾਹਰ ਕਢਾਓ, ਘਰ ਦੇ ਵਿੱਚ ਅੱਗ ਲੱਗੀ ਹੈ।
ਹੂੰ।
ਹੁਣ ਆਲੇ ਦੁਕਾਨਦਾਰ ਨਹੀਂ ਸੁਣਦੇ ਤਾਂ ਅਸੀਂ ਕੀ ਕਹਿ ਸਕਦੇ ਉਹਨਾਂ ਨੂੰ
ਇਹਦੀ ਤੁਸੀਂ ਸ਼ਿਕਾਇਤ ਨਗਰ ਨਿਗਮ ਦੇ ਕਮਿਸ਼ਨਰ ਜਾਂ ਮੇਅਰ ਨੂੰ ਦੋਗੇ?
ਮੈਨੂੰ ਕਿ ਇਹਨਾਂ ਨੂੰ ਮੁਹੱਲੇ ਵਾਲਿਆਂ ਨੂੰ ਕਹਿ ਤਾ, ਕੌਂਸਲਰ ਸਾਹਿਬ ਸੀਗੇ ਅਨੀਤਾ ਜੀ, ਉਹਨਾਂ ਨੂੰ ਕਹਿ ਤਾ ਹੈ, ਉਹ ਕਹਿੰਦੇ ਸਵੇਰੇ ਉਹਨਾਂ ਦਾ ਹੱਲ ਕਰ
ਹਾਂ।
ਤੁਸੀਂ
ਅਗਰ ਗਲੀ ਗੱਡੀ ਗਲੀਆਂ 'ਚ ਖੜੀਆਂ ਹੁੰਦੀਆਂ।
ਤੁਸੀਂ ਮੌਕੇ ਤੋਂ ਆਏ ਹੋ ਭਾਜੀ, ਉੱਪਰ ਗਏ ਸੀਗੇ ਤੁਸੀਂ, ਕੀ ਕਾਰਨ ਕੀ ਹੋਇਆ ਪਤਾ ਲੱਗਾ ਕੁਛ?
ਇਹ ਉਹਨਾਂ ਦਾ ਪੂਜਾ ਦਾ ਕਮਰਾ ਸੀਗਾ ਜੀ, ਉਹ ਉਹ ਤੇ ਜਾਂ ਜੋਤ ਕਰਕੇ ਲੱਗੀ ਜੀ ਇਸ ਕਰਕੇ ਨਾ ਜਾਨੀ ਨੇ ਮਾਲੀ ਨੁਕਸਾਨ ਹੋ ਗਿਆ ਇਹਨਾਂ ਦਾ ਕਰੀਬ ਮੇਰਾ ਨਾਮ ਨਰੇਸ਼ ਕੁਮਾਰ ਹੈ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ? ਕੀ ਨਾਮ ਹੈ ਸਰ ਆਪਣਾ?